ਸਤਸ੍ਰੀ ਅਕਾਲ ਮੈਂ ਵੀਰਵਲ ਢਾਲੀਵਾਲ ਪੱਤਰਕਾਰ ਮਾਨਸਾ ਸ੍ਰੀ ਮੁਕਤਸਰ ਸਾਹਿਬ ਜ਼ਿਲ੍ਹਾ ਹਲਕਾ ਗਿੱਦੜਵਾਹਾ ਪਿੰਡ ਕਿਹੜਾ ਬਈ ਗਿਰਜੇ ਵਾਲਾ ਗਿਰਜੇ ਵਾਲਾ ਅਸੀਂ ਬੈਠੇ ਆ ਇਹ ਬਾਈ ਦਾ ਵਧੀਆ ਹੱਸਦਾ ਬਸਦਾ ਪਰਿਵਾਰ ਸੀ ਘਰ ਬਣਿਆ ਹੋਇਆ ਸੀ ਵਧੀਆ ਟਾਈਮ ਪਾਸ ਕਰਦਾ ਸੀ ਫੈਕਟਰੀ ਚ ਲੱਗਿਆ ਹੋਇਆ ਸੀ ਫੈਕਟਰੀ ਤੋਂ ਆਪਣੇ ਕੰਮ ਤੋਂ ਵਾਪਸ ਆ ਰਿਹਾ ਸੀ ਗੱਡੀ ਨਾਲ ਐਕਸੀਡੈਂਟ ਹੋ ਜਾਂਦਾ ਐਕਸੀਡੈਂਟ ਤੋਂ ਬਾਅਦ ਕੋਡੇ ਕੋਲੋਂ ਲੱਤ ਕੱਟੀ ਗਈ ਰੋਜ਼ਗਾਰ ਸੀ ਜਿਹੜਾ ਘਰ ਦਾ ਸਾਰਾ ਕਮਾਈ ਦਾ ਸਾਧਨ ਇਹ ਸੀ ਕੰਮ ਇਹ ਬਾਈ ਖੁਦ ਕਰਦਾ ਸੀ ਅੱਜ ਹਾਲਾਤ ਇਹ ਨੇ ਕਿ ਇਹ ਘਰ ਮੰਝੇ ਵਿੱਚ ਬੈਠਾਗਾ ਕਮਾਉਣ ਵਾਲਾ ਕੋਈ ਨਹੀਂ ਇਹਦੀ ਪਤਨੀ ਬੈਠੀ ਐ ਨਾਲ ਦੋ ਛੋਟੇ ਬੱਚੇ ਨੇ ਸਾਰਿਆਂ ਦੇ ਪਾਲਣ ਪੋਸਣ ਦੀ ਜ਼ਿੰਮੇਵਾਰੀ ਆ ਗਈ ਸਾਡੇ ਬਾਬਾ ਕੋਰਟ ਭਾਈ ਤੋਂ ਮੇਜਰ ਸਿੰਘ ਜੀ ਸਾਡੇ ਨਾਲ ਆਏ ਨੇ ਉਹ ਸਾਨੂੰ ਸਾਰਾ ਉਹਨਾਂ ਨੇ ਦੱਸਿਆਗਾ ਉਹ ਵੀ ਗੱਲ ਕਰਵਾਵਾਂਗੇ ਹੁਣ ਆਪਣਾ ਮੇਨ ਮੁੱਦਾ ਇਹ ਆ ਇੱਕ ਤਾਂ ਇਹ ਵੀਰ ਦੇ ਲੱਤ ਲਵਾਉਣੀ ਆ ਕਿਉਂਕਿ ਜੇਕਰ ਇਸ ਦੇ ਲੱਤ ਲੱਗ ਜਾਂਦੀ ਹੈ ਤਾਂ ਇਹ ਆਪਣੇ ਪਰਿਵਾਰ ਦਾ ਪਾਲਣ ਪੋਸ਼ਣ ਸ਼ੁਰੂ ਕਰੇਗਾ ਉਸ ਤੋਂ ਬਾਅਦ ਇੱਕ ਇਹਨੇ ਕਿਹਾ ਕਿ ਵੀ ਜਿੰਨਾ ਚਿਰ ਮੇਰੀ ਲੱਤ ਨਹੀਂ ਲੱਗਦੀ 6 ਮਹੀਨੇ ਸਾਲ ਕੋਈ ਵੀ ਰੁਜ਼ਗਾਰ ਇਹਨੂੰ ਸ਼ੁਰੂ ਕਰਵਾ ਕੇ ਦਿੱਤਾ ਜਾਵੇ ਰੁਜ਼ਗਾਰ ਚ ਆਪਾਂ ਕੀ ਕਰ ਸਕਦੇ ਆ ਇਹਨੂੰ ਕੋਈ ਵਧੀਆ ਜਿਹੜੀ ਰੇੜੀ ਹੁੰਦੀ ਹੈਗੀ ਸਾਈਕਲ ਵਾਲੀ ਮੋਟਰਸਾਈਕਲ ਵਾਲੀ ਰੇੜੀ ਲੈ ਤੇ 5-7000 ਦਾ 10000 ਦਾ ਕੋਈ ਫਰੂਟ ਬੱਚਿਆਂ ਦਾ ਸਮਾਨ ਜਾਂ ਹੋਰ ਜ ਉਹ ਵੀ ਇਹ ਕਹਿਣਾਗਾ ਉਹਨਾਂ ਰੋਜ਼ਗਾਰ ਸ਼ੁਰੂ ਕਰਵਾ ਦਿੱਤਾ ਜਾਵੇ ਅਤੇ ਇਸ ਤੋਂ ਇਲਾਵਾ ਜਿਹੜੀ ਮੰਗ ਹੈ ਕਿ ਆਪਣਾ ਜੋ ਮੋਢਲਾ ਚਾਹੀਦਾ ਦੋ ਬਖਤ ਦੀ ਰੋਟੀ ਚਾਹੀਦੀ ਹੈ ਉਹਦੇ ਲਈ ਰਾਸ਼ਨ ਦੀ ਜ਼ਰੂਰਤ ਹੈ ਜੇ ਕੋਈ ਨੇੜੇ ਦੀ ਸਸਤਾ ਦੋ ਤਿੰਨ ਅਕਮਹੀਨੇ ਦਾ ਰਾਸ਼ਨ ਇਕੱਠਾ ਦੇ ਜੇ ਤਾਂ ਉਹ ਵੀ ਠੀਕ ਰਹੇਗਾ ਬਾਈ ਜੀ ਕੀ ਨਾਮ ਹੈ ਮੇਰਾ ਨਾਮ ਸੁਤਨਾਮ ਸਿੰਘ ਹੈ ਪਿੰਡ ਜੀ ਪਿੰਡ ਗਿਲ ਜੜਾ ਅੱਛਾ ਜਿਹੜੀ ਇਹ ਤੇਰੀ ਲੱਤ ਕੱਟੀ ਗਈ ਹੈ ਕੀ ਪਾਣਾ ਵਾਪਰਿਆ ਇਹ ਮੈਂ ਸੁਬਾ ਸੁਬਾ ਤੋਂ ਆਈ ਜਾਂਦਾ ਸੀਗਾ ਇਹ ਮਿਲ ਜੋ ਕੇ ਪਰ ਮਿਲ ਚ ਰਪਾਣਾ ਹਾਂ ਤੇ ਆ ਕੇ ਗੱਡੀ ਗੱਡੀ ਵੱਜ ਗਈ ਪਤਾ ਨਹੀਂ ਕੀ ਫੋਨ ਨਾ ਕੰਨਣ ਲੱਗਾ ਸੀ ਮੁੰਡੇ ਦੇ ਤੇਜ਼ ਗੱਡੀ ਸੀ ਉਖੜੀ ਜ ਵੱਜ ਗਈ ਬੜਕੀ ਗੱਡੀ ਉਤ ਸੰਭਲੀ ਨਹੀਂ ਤੇ ਉਹ ਮੈਂ ਤਾਂ ਆਦੀ ਛੜੀ ਆ ਜਾਂਦਾ ਸੀ ਤੇ ਇਧਰ ਲਈ ਛੜ ਇੱਥੇ ਵੱਜੀਆਂ ਹੀ ਤੇ ਲੱਤ ਦੇਉਂ ਵੱਜੇ ਲੱਤ ਘੱਟੀ ਲੱਤ ਰੱਖ ਕਿੱਥੇ ਦਾਖਲ ਰਿਹਾ ਤੂੰ ਮੈਂ ਬਠਿੰਡੇ ਰਿਹਾ ਸੀ ਸਿਟੀ ਹਸਪਤਾਲ ਚ ਕਿੰਨਾ ਖਰਚ ਆ ਗਿਆ ਸੀ ਖਰਚਾ 30 ਲੱਖ ਰੁਪਿਆ ਆ ਗਈ 35 ਲੱਖ ਗੱਡੀ ਵਾਲੇ ਨੇ ਕਿੰਨੇ ਪੈ ਦਿੱਤੇ 50000 ਰੁਪਏ ਦਿੱਤੇ ਉਹਨਾਂ ਨੇ ਅੱਛਾ ਤੇ ਬਾਕੀ 2.5 ਮੈਂ ਥਾਂ ਵੇਚ ਗਏ ਥਾਂ ਗਹਿਣੇ ਰੱਖ ਕੇ ਇਲਾਜ ਕਰਾਇਆ ਯਾਰ ਅੱਛਾ ੜਾ ਘਰੋਂ 2.5 ਲੱਖ ਚ ਗਹਿਣੇ ਰੱਖ ਚੁੱਕਾ ਹਾਂਜੀ ਹੁਣ ਅੱਜ ਦੀ ਡੇਟ ਤੋਂ ਤੁਸੀਂ 2.5 ਲੱਖ ਰੁਪਏ ਦੇਣਾ ਹੈ ਦੇਣਾ ਹੈ ਅੱਛਾ ਹਾਂਜੀ 7 ਥਾਂ ਗਹਿਣੇ ਪਈ ਅੱਛਾ ਤੇ ਮਨ ਲੋੜੇ ਕੋਈ ਰੁਜ਼ਗਾਰ ਸੀ ਰੁਜ਼ਗਾਰ ਤਾਂ ਤੇਰਾ ਖੁੱਸ ਗਿਆ ਰੁਜ਼ਗਾਰ ਤੇ ਫਿਰ ਉਹਨਾਂ ਬੱਚਾ ਪਰਿਵਾਰ ਦਾ ਪਾਲਣ ਮਾਤਾ ਵੀ ਹੈ ਤੇਰੀ ਹਾਂਜੀ ਘਰ ਵਾਲੀ ਵੀ ਆ ਦੋ ਬੱਚੇ ਵੀ ਆ ਇਹਨਾਂ ਦੇ ਰਸਨ ਵਗੈਰਾ ਦਾ ਜਿਹੜਾ ਏ ਇਹ 2000 ਰੁਪਿਆ ਕੋਈ ਦੇ ਜਾਂਦਾ ਯਾ ਹੀ ਬਾਬਾ ਆਇਆ ਸੀਗਾ 3000 ਦੇ ਗਿਆ ਸੀਗਾ ਕਿਸੇ ਨੇ ਦਿੱਤਾ ਸਹਾਇਤਾ ਕਰੀ ਸੀ ਉਹ ਰੋਚ ਰੋਚ ਲੈਂਦਾ ਹੀ ਆਟਾ ਉਟਾ ਉਹਦੇ ਲੈਂਦਾ ਹੀ ਸائیں ਚਲੀ ਜਾਂਦਾ ਹੀ ਮਸਲ ਮੰਗਤਾ ਹੁਣ ਮੈਂ ਜਿਹੜਾ ਤੁਸੀਂ ਲੱਤ ਵੀ ਕਹਿੰਨੋ ਵੀ ਲੱਤ ਵੀ ਜਲਦੀ ਲਵਾਈ ਜਾਏ ਲੱਤ ਵੀ ਲੱਗ ਜਾਈ ਤੇ ਰਜਗਾਰ ਵੀ ਕੋਈ ਨਾ ਕੋਈ ਦਿੱਤਾ ਜਾਵੇ ਰਾਸ਼ਨ ਵੀ ਚਾਹੀਦਾ ਹਾਂ ਰਾਸ਼ਨ ਵੀ ਚਾਹੀਦਾ ਕੋਈ ਪਸ਼ੂ ਰੱਖਿਆ ਹੋਇਆ ਤਾਂ ਤੱਕ ਤੋਂ ਨਹੀਂ ਪਸ਼ੂ ਦੁੱਧ ਵਾਸਤੇ ਦੁੱਧ ਵੀ ਮਾਲੀ ਆਉਂਦਾ ਉਹ 50 ਰੁਪਏ 60 ਚਾਹੀਦੇ ਹਾਂਜੀ ਹਾਂਜੀ ਇਹ ਮੰਨ ਲਓ ਕੋਈ ਜੋ 2 ਮਹੀਨੇ ਵਾਸਤੇ ਜੋ ਕੋਈ ਆਉਂਦਾ ਸਹਿ ਜੋ ਕਿ ਦੁੱਧ ਵੀ ਲਵਾ ਜੇ ਨਾ ਛੋਟੇ ਬੱਚੇ ਹੈ ਹਾਂਜੀ ਭੈਣ ਜੀ ਕਿਸੇ ਦਾ ਵੀ ਜਦੋਂ ਪਤੀ ਦਾ ਕੋਈ ਨੁਕਸਾਨ ਹੋ ਜਾਂਦਾ ਚਲੋ ਰੱਬ ਦਾ ਸ਼ੁਕਰ ਕਰੋ ਛੋਡੇ ਚ ਬੈਠਾ ਸਾਰੀ ਉਮਰ ਬੈਠਾ ਰੁਹਾ ਲੱਤ ਲੱਗ ਜੂਗੀ ਤੇ ਕਈ ਵਾਰੀ ਤਾਂ ਜਿਆਦਾ ਨੁਕਸਾਨ ਹੋ ਜਾਂਦਾ ਉਹ ਤਾਂ ਬਹੁਤ ਔਖਾ ਆ ਜਾਂਦਾ ਹੁਣ ਜਿੱਦੇ ਦਾ ਮੰਜੇ ਚ ਬੈਠਾ ਐ ਤੁਹਾਨੂੰ ਕੀ ਦਿੱਕਤਾਂ ਦਾ ਸਾਹਮਣਾ ਕਰਨਾ ਪੈਂਦਾ ਕੀ ਮੰਗ ਕਰਦੇ ਸੀ ਮੰਗ ਇਹ ਹੀ ਆ ਕਿ ਜੇ ਮੇਰੇ ਬੱਚੇ ਛੋਟੇ ਆ ਫਿਰ ਵੀ ਦੁੱਖ ਤਾਂ ਹੁੰਦਾ ਦੇਖ ਕੇ ਵੀ ਕਿੱਥੇ ਇੱਕ ਤਾਂ ਬੰਦੇ ਨੇ ਹਨਾ ਵੀ ਕਮਾਈ ਕਰਕੇ ਸਭ ਕੁਝ ਬੰਦੇ ਨੂੰ ਲਿਆ ਕੇ ਦੇਣਾ ਕਿੱਥੇ ਬੰਦੇ ਨੂੰ ਐ ਹੁੰਦਾ ਕੀ ਵੀ ਮੇਰੇ ਬੱਚੇ ਆ ਮੈਂ ਉਹਨਾਂ ਨੂੰ ਬੱਚਿਆਂ ਨੂੰ ਵੀ ਵੇਖਣਾ ਫਿਰ ਉਹ ਹੋ ਹੀ ਜਾਂਦੀਆਂ ਘਰਾਂ ਦੇ ਵਿੱਚ ਕਿ ਬਸ ਐਂ ਹੀ ਆ ਦੇਖ ਕੇ ਬਸ ਮੰਗ ਤੰਗ ਕੇ ਮੇਰੀ ਸੱਸ ਹੈਗੀ ਆ ਬਸ ਉਹ ਮਾੜਾ ਮੋਟਾ ਕੰਮ ਵੀ ਕਰਦੇ ਆ ਚਲੋ ਐਂ ਬਸ ਟਾਈਮ ਪਾਸ ਹੋ ਜਾਂਦਾ ਪ੍ਰਮਾਤਮਾ ਨੂੰ ਲੋਸਦਾ ਐਂ ਕਹਿੰਨੇ ਆ ਵੀ ਛੇਤੀ ਲੱਤ ਲੱਗ ਜੇ ਤੇ ਆਪਦੇ ਬੱਚਿਆਂ ਚ ਵਧੀਆ ਕਮਾਈ ਕਰਨ ਵਾਲਾ ਹੋਵੇ ਛੋਟੇ ਬੱਚੇ ਆ ਆਪਾਂ ਤਾਂ ਇੱਕ ਟਾਈਮ ਚਾਹ ਨਾ ਪੀ ਮੰਗਦੇ ਹਾਂ ਹਾਂਜੀ ਉਹਨਾਂ ਨੇ ਤਾਂ ਜੀ ਚੀਜ਼ ਹਰੇਕ ਮੰਗਣੀ ਆ ਹੁਣ ਫਿਰ ਬੰਦਾ ਲਿਆ ਕੇ ਦੇਵੇ ਵੀ ਤਾਂ ਕਿੱਥੋਂ ਦੇਵੇ ਜੇ ਬੰਦਾ ਕੰਮ ਕਰਨ ਵਾਲਾ ਹੋਵੇ ਹੁਣ ਇਸ ਟਾਈਮ ਮੇਰੇ ਤਾਂ ਇਹ ਹਾਲਾਤ ਦਾ ਕਿ ਮੇਰੇ ਇੰਨੇ ਬੱਚੇ ਛੋਟੇ ਆ ਕਿ ਮੈਂ ਤਾਂ ਵੀ ਹਜੇ ਬਾਹਰ ਕੰਮ ਵੀ ਨਹੀਂ ਕਰ ਸਕਦੀਗੀ ਐ ਆ ਵੀ ਬਸ ਜਿੰਨਾ ਟਾਈਮ ਮੰਮੀ ਆ ਜੇਕਰ ਮੇਰੇ ਬੱਚੇ ਵੱਡੇ ਹੋਣ ਤਾਂ ਮੈਂ ਕੰਮ ਕਰਾਂ ਤਾਂ ਕੋਈ ਹਸਾਰਾ ਲੱਗੇ ਹਜੇ ਤਾਂ ਐ ਆ ਵੀ ਬਸ ਤਰ ਲਈ ਆ ਜੀ ਬਾਬਾ ਜੀ ਤੁਸੀਂ ਸਾਰਿਆਂ ਤੋਂ ਪਹਿਲਾਂ ਪਰਿਵਾਰ ਕੋਲ ਪਹੁੰਚੇ ਫਿਰ ਤੁਸੀਂ ਸਾਨੂੰ ਸੱਦਾ ਦਿੱਤਾ ਚਲੋ ਅਸੀਂ ਵੀ ਕੋਸ਼ਿਸ਼ ਕੀਤੀ ਕਿ ਸਾਡੇ ਆਉਣ ਨਾਲ ਇਹਦੀ ਜ਼ਿੰਦਗੀ ਸਵਰਜੇ ਕੀ ਕਹਿਣਾ ਚਾਹੋਗੇ ਕਿਵੇਂ ਪਰਿਵਾਰ ਮਿਲਿਆ ਆ ਜੀ ਪਹਿਲਾਂ ਤਾਂ ਤੁਹਾਡਾ ਬਹੁਤ ਬਹੁਤ ਧੰਨਵਾਦ ਕਰਦਾ ਜਿਹੜਾ ਤੁਸੀਂ ਮਾਨਸਾ ਤੋਂ ਚੱਲ ਕੇ ਇੰਨੀ ਵਟ ਆਏ ਆਗੇ ਇਹਨਾਂ ਨੇ ਮੈਨੂੰ ਫੋਨ ਕੀਤਾ ਸੀਗਾ ਸਾਡੀ ਇੱਕ ਸੁਸਾਇਟੀ ਬੜੀ ਹੈ ਨਾਲਕ ਤੇਰਾ ਤੇਰਾ ਸੁਸਾਇਟੀ ਪਿੰਡ ਕੋਟਪਈ ਦੇ ਵਿੱਚ ਜਿਹੜਾ ਸਾਡਾ ਸ਼੍ਰੀ ਮਕਸਦਰ ਸਾਹਿਬ ਅਸੀਂ ਲੋੜਵੰਦਾਂ ਦੁੱਖੀਆਂ ਦੀ ਮਦਦ ਕਰਦੇ ਹੀ ਰਹਨੇਗੇ ਜਦੋਂ ਇਸ ਵੀਰ ਬਾਰੇ ਪਤਾ ਲੱਗਿਆ ਸਾਨੂੰ ਬਹੁਤ ਹੀ ਦੁੱਖ ਲੱਗਿਆ ਭਾਈ ਬਹੁਤ ਜ਼ਿਆਦਾ ਦੁੱਖ ਲੱਗਿਆਗਾ ਤੇ ਅਸੀਂ ਕੋਈ ਸੋਸਾਇਟੀ ਉਹ ਥੋੜੀ ਜਿਹੀ ਸਾਡੇ ਕੋਲ ਮਦਦ ਸੀਗੀ ਉਹ ਦੇਖ ਕੇ ਗਏ ਤੇ ਮੇਰੀ ਬੇਨਤੀ ਹੈ ਹੁਣ ਉਹਨਾਂ ਨੂੰ ਮਿਲ ਕੇ ਪੰਜਾਬੀ ਵੀਰਾਂ ਨੂੰ ਬਾਹਰ ਵਸਦੇ ਵੀਰਾਂ ਨੂੰ ਵੀ ਇਸ ਦੇ ਹਾਲਾਤ ਘਰ ਦੇ ਦੇਖ ਰਿਹਾ ਤੁਸੀਂ ਤੇ ਇਹਨਾਂ ਨੂੰ ਵੱਧ ਵੱਧ ਇਹਨਾਂ ਨੂੰ ਮਦਦ ਕੀਤੀ ਜਾਵੇ ਜੋ ਇਹਨਾਂ ਦਾ ਮਿਲ ਕੇ ਘਰ ਦਾ ਗੁਜ਼ਾਰਾ ਨਿੱਕੇ ਨਿੱਕੇ ਬੱਚੇ ਆ ਭਾਈ ਦੁੱਧ ਹੀ ਪੀਂਦੇ ਬੱਚੇ ਛੋਟੇ ਬੱਚੇ ਹੈਗੇ ਤੇ ਉਹਨਾਂ ਦਾ ਵੀ ਗੁਜ਼ਾਰਾ ਹੋਵੇ ਪਰਿਵਾਰ ਦਾ ਗੁਜ਼ਾਰਾ ਹੋਵੇ ਮੇਰੀ ਇਹੀ ਬੇਨਤੀ ਹੈ ਜੀ ਸੋ ਦੋਸਤੋ ਪਰਿਵਾਰ ਤੁਹਾਨੂੰ ਅਸੀਂ ਮਲਾਤਾ ਇਹਨਾਂ ਦਾ ਇਹਦਾ ਗੂਗਲ ਪੇ ਨੰਬਰ ਹੈ ਉਹ ਅਸੀਂ ਸਕਰੀਨ ਤੇ ਵੀ ਲਿਖਾਂਗੇ ਜਿੱਥੋਂ ਉੱਪਰ ਪੱਟੀ ਹੁੰਦੀ ਹੈ ਉੱਥੇ ਵੀ ਲਿਖਾਂਗੇ ਤੁਸੀਂ ਆਪਣੀ ਇੱਛਾ ਅਨੁਸਾਰ ਦਸ ਬੰਦ 10 20 50000 2000 ਜਿੰਨਾ ਵੀ ਕਰਦੇ ਹੋ ਕਰ ਸਕਦੇ ਹੋ ਉੱਥੇ ਵੀ ਨੰਬਰ ਲਿਖਿਆ ਜਾਊਗਾ ਇੱਕ ਵਾਰ ਤੁਹਾਨੂੰ ਨੰਬਰ ਇਹ ਬਾਅਦ ਖੁਦ ਵੀ ਭਾਈ ਜੀ ਗੂਗਲ ਪੇ ਨੰਬਰ ਉਹ ਤਾਂ 987334916 ਇੱਕ ਵਾਰੀ ਹੋਰ 987334916 ਸੋ ਦੋਸਤੋ ਜਿਹੜਾ ਇਹਨੇ ਬਾਈ ਦੇ ਨੰਬਰ ਬੋਲਿਆ Google Pay ਨੰਬਰ ਹੈ ਤੁਸੀਂ ਸਿੱਧਾ ਇਹਨਾਂ ਨਾਲ ਸੰਪਰਕ ਕਰੋ ਫੋਨ ਨੰਬਰ ਇਹਨਾਂ ਦਾ ਦਿੱਤਾ ਫੋਨ ਤੇ ਵੀ ਗੱਲ ਕਰ ਸਕਦੇ ਹੋ Google Pay ਵੀ ਕਰ ਸਕਦੇ ਹੋ ਵੱਡੀ ਗੱਲ ਇੱਕ ਲਾਤ ਲਵਾਉਣੀ ਹੈ ਰੋਜ਼